ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel Star Digital Punjab ਦੇ ਵਿੱਚ। ਇੱਕ ਵਾਰ ਫਿਰ ਤੋਂ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ, ਜਿਹੜੀ ਕਿ ਅੱਜ ਤੁਹਾਡੇ ਲਈ ਬਹੁਤ ਜ਼ਰੂਰੀ ਹੈ ਜਾਣਨੀ। ਤੁਸੀਂ ਆਪਣੇ ਆਲੇ ਦੁਆਲੇ ਜ਼ਰੂਰ ਦੇਖਿਆ ਹੋਵੇਗਾ ਕਿ ਜਿਹੜੀ ਲੋਕਾਂ ਨੂੰ ਆਪਣੇ e shram card ਬਣਾਉਂਦੇ ਹੋਏ ਇਹ ਕਿਉਂ ਬਣਵਾ ਰਹੇ ਨੇ, ਇਹਨਾਂ ਦਾ ਕਾਰਨ ਕੀ ਹੈ। ਇਸ ਅਪਡੇਟ ਨੂੰ ਅੱਜ ਪੂਰੀ ਤਰ੍ਹਾਂ ਜਿਹੜਾ ਪੜਤਾਲ ਕਰਕੇ ਲੈ ਕੇ ਆਏ ਹਾਂ। ਸੋ ਜਿਹੜੇ ਦੋਸਤ ਅੱਜ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਕੇ ਬੈਲ ਆਈਕਨ ਆਲ ਤੇ ਜ਼ਰੂਰ ਸੈੱਟ ਕਰ ਲੈਣ, ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਜਿਨ੍ਹਾਂ ਜਿਨ੍ਹਾਂ ਨੂੰ ਵੀ ਇਹ ration card ਦੇ ਫੂਡ ਸਪਲਾਈ ਡਿਪਾਰਟਮੈਂਟ ਵੱਲੋਂ ਮੈਸੇਜ ਫੋਨ ਦੇ ਵਿੱਚ ਮੈਸੇਜ ਬਾਕਸ ਦੇ ਵਿੱਚ ਆਏ ਹੋਏ ਨੇ ਕਿ ਉਹਨਾਂ ਨੂੰ ਆਪਣਾ ਆਧਾਰ ਕਾਰਡ ਤੇ ਆਪਣੀ ਬੈਂਕ ਦੀ ਕਾਪੀ ਤੇ ਨਾਲ ਹੀ ਆਪਣਾ e shram card ਜਾ ਕੇ ਜਿਹੜਾ ਫੂਡ ਸਪਲਾਈ ਦਫ਼ਤਰ ਦੇ ਵਿੱਚ ਜਮ੍ਹਾਂ ਕਰਵਾਉਣਾ ਹੈ। ਜੇਕਰ ਤੁਹਾਡਾ ਨਵਾਂ ration card ਨਹੀਂ ਬਣਿਆ ਹੋਇਆ ਤਾਂ ਇਹ ਜਿਹੜੇ ਡਾਕੂਮੈਂਟ ਨੇ ਤੁਹਾਡੇ, ਇਹ ਸਾਰੇ ਜਿਹੜੇ ਲਿੰਕ ਹੋਣਗੇ e shram card ਦੇ ਨਾਲ, ਇਹ ਜ਼ਰੂਰੀ ਕਰ ਦਿੱਤਾ ਗਿਆ ਹੈ। ਨਵਾਂ ration card ਤੁਸੀਂ ਬਣਾਉਣ ਲੱਗੇ ਹੋ ਤਾਂ e shram card ਦੀ ਸਾਰੀ ਫੈਮਿਲੀ ਜਿਹੜੀ ਹੈ ਉਹ ਉਹਦੇ ਵਿੱਚ ਡਾਟਾ ਜਿਹੜਾ ਫਿਲ ਹੋਏਗਾ। ਸੋ ਜਿਨ੍ਹਾਂ ਦਾ e shram card ਬਣਿਆ ਹੋਇਆ, ਉਹ ਤਾਂ ਆਪਣੀ ਫੋਟੋ ਕਾਪੀ ਕਰਵਾ ਕੇ ਫੂਡ ਸਪਲਾਈ ਦਫ਼ਤਰ ਜਾ ਕੇ ਜਮ੍ਹਾਂ ਕਰਵਾ ਸਕਦੇ ਨੇ। ਜੇਕਰ ਤੁਹਾਡਾ e shram card ਨਹੀਂ ਬਣਿਆ ਹੋਇਆ ਤਾਂ ਤੁਸੀਂ ਸਾਨੂੰ ਕਾਲ ਕਰਕੇ ਵੀ ਸਾਡੇ ਤੋਂ e shram card ਜਿਹੜਾ ਉਹ ਬਣਵਾ ਸਕਦੇ ਹੋ। e shram card ਦੀ ਜਿਹੜੀ ਸ਼ਰਤ ਹੈ, ਇੱਕ ਤਾਂ ਤੁਹਾਡਾ PF fund ਨਹੀਂ ਕੱਟਣਾ ਚਾਹੀਦਾ, ਦੂਜਾ ਤੁਸੀਂ ਟੈਕਸੇਬਲ ਜਿਹੜੇ ਨਹੀਂ ਹੋਣੇ ਚਾਹੀਦੇ, ਭਾਵ ਕਿ ਗੌਰਮੈਂਟ ਦਾ ਤੁਸੀਂ ਟੈਕਸ ਨਾ ਭਰਦੇ ਹੋ। ਇਹਦੇ ਵਿੱਚ ਇਹ ਸ਼ਰਤਾਂ ਨੇ। ਇੱਕ ਤੁਹਾਡੀ ਉਮਰ ਜਿਹੜੀ ਹੈ 18 ਸਾਲ ਤੋਂ ਲੈ ਕੇ 59 ਸਾਲ ਦੇ ਦਰਮਿਆਨ ਹੋਣੀ ਚਾਹੀਦੀ ਹੈ, ਤਾਂ ਹੀ ਤੁਹਾਡਾ e shram card ਜਿਹੜਾ ਬਣਦਾ। ਤੇ ਇੱਕ ਜਿਹੜਾ ਹੋਰ ਇਹਦੇ ਵਿੱਚ ਜ਼ਰੂਰੀ ਹੈ, ਉਹ ਹੈ ਮੋਬਾਈਲ ਨੰਬਰ ਤੁਹਾਡਾ ਆਧਾਰ ਕਾਰਡ ਦੇ ਨਾਲ ਲਿੰਕ ਹੋਣਾ ਚਾਹੀਦਾ ਹੈ। ਜੇਕਰ ਤੁਸੀਂ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਬੈਠੇ ਹੋ ਤਾਂ ਤੁਸੀਂ ਸਾਨੂੰ 78142-40169, ਭਾਵ ਕਿ 78142 40169, ਇਸ ਨੰਬਰ ਤੇ ਕਾਲ ਕਰਕੇ ਸਾਨੂੰ ਜਿਹੜਾ ਤੁਸੀਂ ਆਪਣਾ e shram card ਬਣਵਾ ਸਕਦੇ ਹੋ। ਸੋ ਅਸੀਂ ਨਾਲ ਦੀ ਨਾਲ ਤੁਹਾਨੂੰ PDF ਜਿਹੜਾ WhatsApp ਉੱਤੇ ਭੇਜ ਦੇਵਾਂਗੇ। ਸੋ ਜੇਕਰ ਹਾਲੇ ਤੱਕ ਤੁਸੀਂ ਨਹੀਂ ਬਣਵਾਇਆ ਤਾਂ ਤੁਸੀਂ ਬਣਵਾ ਲਓ, ਤੇ ਜਿਹਨੂੰ ਜਿਹਨੂੰ ਮੈਸੇਜ ਆਇਆ ਹੋਇਆ ਇਹ ਜ਼ਰੂਰ ਉੱਥੇ ਜਾ ਕੇ ਜਮ੍ਹਾਂ ਕਰਵਾ ਦਿਓ, ਤਾਂ ਜੋ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਹੋਵੇ। ਸੋ ਉਮੀਦ ਕਰਦੇ ਹਾਂ ਤੁਹਾਨੂੰ ਇਹ ਅਪਡੇਟ ਅੱਜ ਪਸੰਦ ਆਈ ਹੋਵੇਗੀ। ਜੇਕਰ ਤੁਹਾਡੇ ਇਸ ਬਾਰੇ ਕੋਈ ਵਿਚਾਰ ਨੇ ਤਾਂ ਕਮੈਂਟ ਜ਼ਰੂਰ ਕਰ ਸਕਦੇ ਹੋ, ਅਸੀਂ ਜਵਾਬ ਦੇਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸੋ ਵੀਡੀਓ ਤੇ ਵਿਜ਼ਿਟ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।